ਮਿਸਰ ਦੀ ਫੈਂਸਰ Nada Hafez ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਕਿ ਉਸਨੇ ਸੱਤ ਮਹੀਨੇ ਦੀ ਗਰਭਵਤੀ ਹੋਣ ਦੇ ਬਾਵਜੂਦ ਪੈਰਿਸ Olympic ਦੇ ਵਿੱਚ ਹਿੱਸਾ ਲਿਆ। ਆਪਣੇ ਤੀਜੇ Olympic ਦੇ ਵਿੱਚ ਹਿੱਸਾ ਲੈਣ ਵਾਲੀ ਛੱਬੀ ਸਾਲਾ ਖਿਡਾਰਨ ਨੇ ਆਪਣਾ ਪਹਿਲਾ ਮੈਚ ਅਮਰੀਕਾ ਦੀ ਐਲਿਜ਼ਾਬੈਥ ਖਿਲਾਫ ਜਿੱਤਿਆ, ਪਰ ਗ੍ਰੈਂਡ ਪੈਲੇਸ ਵਿੱਚ ਕੋਰੀਆਈ ਤਲਵਾਰਬਾਜ਼ ਜਿਓਨ ਹਿਓਂਗ ਤੋਂ ਸੱਤ ਪੰਦਰਾਂ ਨਾਲ ਹਾਰ ਗਈ। ਨਾਡਾ ਨੇ ਆਪਣੇ ਮੈਚ ਤੋਂ ਤੁਰੰਤ ਬਾਅਦ ਇੰਸਟਾਗ੍ਰਾਮ ਤੇ ਲਿਖਿਆ, ਸੱਤ ਮਹੀਨੇ ਦੀ ਗਰਭਵਤੀ ਓਲੰਪੀਅਨ, ਤੁਹਾਨੂੰ ਪੋਡੀਅਮ ਤੇ ਦੋ ਖਿਡਾਰੀ ਨਜ਼ਰ ਆ ਰਹੇ ਸੀ, ਪਰ ਅਸਲ ਵਿੱਚ ਤਿੰਨ ਸਨ, ਮੈਂ, ਮੇਰੀ ਵਿਰੋਧੀ ਅਤੇ ਮੇਰਾ ਹਾਲੇ ਦੁਨੀਆ ਦੇ ਵਿੱਚ ਆਉਣ ਵਾਲਾ ਬੱਚਾ। ਨਾਡਾ ਨੇ ਇਸ ਦੌਰਾਨ ਆਈਆਂ ਮੁਸ਼ਕਲਾਂ ਬਾਰੇ ਦੱਸਿਆ। ਉਸਨੇ ਲਿਖਿਆ, ਮੈਂ ਅਤੇ ਮੇਰੇ ਬੱਚੇ ਨੇ ਕਈ ਚੁਣੌਤੀਆਂ ਦਾ ਸਾਹਮਣਾ ਕੀਤਾ, ਭਾਵੇਂ ਸਰੀਰਕ ਹੋਵੇ ਜਾਂ ਫਿਰ ਭਾਵਨਾਤਮਕ। ਗਰਭ ਅਵਸਥਾ ਤੇ ਉਤਾਰ ਚੜ੍ਹਾਵ ਆਪਣੇ ਆਪ ਦੇ ਵਿੱਚ ਹੀ ਮੁਸ਼ਕਿਲ ਹਨ, ਪਰ ਜੀਵਨ ਅਤੇ ਖੇਡਾਂ ਦੇ ਵਿੱਚ ਸੰਤੁਲਨ ਬਣਾਏ ਰੱਖਣ ਲਈ ਸੰਘਰਸ਼ ਕਰਨਾ ਬਹੁਤ ਹੀ ਔਖਾ ਸੀ। Olympic ਦੇ ਵਿੱਚ ਉਸ ਨੂੰ ਆਪਣੇ ਪਤੀ ਅਤੇ ਪਰਿਵਾਰ ਦਾ ਬਹੁਤ ਸਪੋਰਟ ਮਿਲਿਆ। ਉਹਨਾਂ ਇਸ ਦਾ ਜ਼ਿਕਰ ਵੀ ਕੀਤਾ। ਇਸ ਵਾਰ ਨਾਡਾ ਤੀਜੀ ਵਾਰ Olympic ਦੇ ਵਿੱਚ ਆਈ ਸੀ, ਪਰ ਇਹ ਇੱਕ ਖਾਸ ਅਤੇ ਯਾਦਗਾਰ Olympic ਬਣ ਗਿਆ। ਉਸ ਦੀ ਪੋਸਟ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਾ ਕਿ ਉਸ ਨੇ ਗਰਭ ਅਵਸਥਾ ਤੋਂ ਬਾਅਦ ਵੀ ਗੇਮ ਦੇ ਵਿੱਚ ਹਿੱਸਾ ਲਿਆ ਅਤੇ ਗੇਮ ਨੂੰ ਜਾਰੀ ਰੱਖਿਆ। ਉਹਨਾਂ ਦਾ ਇਹ ਜੈਸਚਰ ਹੁਣ ਲੱਖਾਂ ਲੋਕਾਂ ਨੂੰ ਇੰਸਪਾਇਰ ਕਰਦਾ ਨਜ਼ਰ ਆ ਰਿਹਾ ਹੈ।